ਇਹ ਤਸਵੀਰਾਂ ਟੋਲ ਪਲਾਜ਼ੇ ਦੀਆਂ ਹੈ, ਜਿੱਥੇ ਇਹ JCB ਵਾਲਾ ਟੋਲ ਪਲਾਜ਼ੇ ਤੇ ਪਹੁੰਚਿਆ ਸੀ, ਪਰ ਜਦੋਂ ਆ, ਟੋਲ ਪਲਾਜ਼ੇ ਤੇ ਬੈਠੇ ਇੱਕ ਅ, ਬੰਦੇ ਦੇ ਵੱਲੋਂ ਇਸ ਤੋਂ ਟੋਲ ਮੰਗਿਆ ਗਿਆ, ਫੇਰ ਕਿਸੇ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਗਈ ਔਰ ਇਹ ਤੂੰ ਤੂੰ ਮੈਂ ਮੈਂ ਇੱਥੋਂ ਤੱਕ ਵੱਧ ਗਈ ਕਿ JCB ਦੇ ਡਰਾਈਵਰ ਨੂੰ ਗੁੱਸਾ ਆ ਗਿਆ ਤੇ ਉਸਨੇ ਗੁੱਸੇ ਦੇ ਵਿੱਚ ਟੋਲ ਪਲਾਜ਼ੇ ਤੇ ਭੜਥੂ ਪਾਉਣਾ ਸ਼ੁਰੂ ਕਰ ਦਿੱਤਾ। ਬਿਲਕੁਲ ਅੱਜ ਤੋਂ ਪਹਿਲਾਂ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ ਜਿਸ ਦੇ ਵਿੱਚ ਟੋਲ ਪਲਾਜ਼ੇ ਦੇ ਕਰਮਚਾਰੀਆਂ ਦੇ ਨਾਲ ਲੋਕਾਂ ਦੀ ਟੋਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਲੜਾਈ ਹੁੰਦੀ ਅਕਸਰ ਦੇਖੀ ਹੋਊਗੀ, ਪਰ ਅੱਜ ਨਵੀਂ ਜੀ ਤਸਵੀਰ ਨਿਕਲ ਕੇ ਸਾਹਮਣੇ ਆ ਗਈ ਹੈ। ਹੈਰਾਨੀ ਵਾਲੀ ਤਸਵੀਰ ਹੈ। JCB ਵਾਲੇ ਦੇ ਨਾਲ ਜਦੋਂ ਟੋਲ ਪਲਾਜ਼ੇ ਦੀ ਆ ਕਰਮਚਾਰੀਆਂ ਦੀ ਤੂੰ ਤੂੰ ਮੈਂ ਮੈਂ ਸ਼ੁਰੂ ਹੋਈ ਤੇ ਉਦੋਂ ਬਾਅਦ JCB ਦੇ ਡਰਾਈਵਰ ਨੂੰ ਗੁੱਸਾ ਆ ਗਿਆ ਤੇ ਗੁੱਸੇ ਦੇ ਵਿੱਚ ਫਿਰ ਉਸਨੇ JCB ਦਾ ਚੱਪੂ ਜਿਹੜਾ ਉਹ ਟੋਲ ਪਲਾਜ਼ੇ ਤੇ ਚਲਾ ਦਿੱਤਾ। ਔਰ ਤੁਸੀਂ ਦੇਖ ਸਕਦੇ ਹੋ JCB ਦੇ ਅੱਗੇ ਟੋਲ ਪਲਾਜ਼ਾ ਕਿੰਨੇ ਕੁ ਟਾਈਮ ਖੜਦਾ ਹੈ। ਆ ਤੁਸੀਂ ਬੂਥ ਦੇਖੋ, ਚੌਦਾਂ ਤੇ ਪੰਦਰਾਂ ਨੰਬਰ ਇਹ ਜਿਹੜਾ ਬੂਥ ਹੈ ਟੋਲ ਪਲਾਜ਼ੇ ਦਾ, ਜਿੱਥੇ JCB ਵਾਲੇ ਨੇ ਆਪਣਾ JCB ਦਾ ਪੰਜਾ ਜਿਹੜਾ ਹੈਗਾ ਉਹ ਟੋਲ ਪਲਾਜ਼ੇ ਤੇ ਹੀ ਚਲਾ ਦਿੱਤਾ ਤੇ ਅ, ਤੋੜ ਭੰਨ ਜਿਹੜੀ ਹੈ ਟੋਲ ਪਲਾਜ਼ੇ ਤੇ ਕੀਤੀ ਗਈ ਹੈ। ਇਹ ਤਸਵੀਰਾਂ ਯੂਪੀ ਦੇ ਹਾਪੁੜ ਤੋਂ ਸਾਹਮਣੇ ਆਈਆਂ, ਜਿੱਥੇ ਅ, ਛਿਜਰਸੀ ਟੋਲ ਪਲਾਜ਼ੇ ਦੇ ਉੱਤੇ ਇਸ JCB ਵਾਲੇ ਦੀ ਟੋਲ ਪਲਾਜ਼ੇ ਦੇ ਅ, ਕਰਮੀਆਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਤਲਖੀ ਵੱਧ ਗਈ ਹੈ ਤੇ ਉਦੋਂ ਬਾਅਦ ਅ, ਇਸ JCB ਵਾਲੇ ਨੂੰ ਇੰਨਾ ਕੁ ਜ਼ਿਆਦਾ ਗੁੱਸਾ ਆ ਗਿਆ ਕਿ ਉਸਨੇ JCB ਦਾ ਪੰਜਾ ਜਿਹੜਾ ਹੈਗਾ ਉਹ ਟੋਲ ਪਲਾਜ਼ੇ ਤੇ ਚਲਾਉਣਾ ਸ਼ੁਰੂ ਕਰ ਦਿੱਤਾ ਤੇ ਦੇਖਦੇ ਹੀ ਦੇਖਦੇ ਟੋਲ ਪਲਾਜ਼ੇ ਤੇ ਜਿਹੜੇ ਅ, ਬੂਥ ਬਣੇ ਹੁੰਦੇ ਆ ਉਹਨਾਂ ਨੂੰ ਪੱਟ-ਪੱਟ ਕੇ ਉਹਨਾਂ ਦੇ ਵਿੱਚ ਸ਼ੀਸ਼ਿਆਂ ਦੇ ਤੋੜ ਭੰਨ ਸ਼ੁਰੂ ਕਰ ਦਿੱਤੀ। ਔਰ ਜਿਹੜਾ ਅੰਦਰਲੇ ਪਾਸੇ ਬੰਦਾ ਬੈਠਾ ਸੀਗਾ ਪਰਚੀ ਕੱਟਣ ਦੇ ਵਾਸਤੇ, ਉਹਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਤੇ ਜਦੋਂ ਅ, ਚੰਗੀ ਤਰ੍ਹਾਂ ਦੇ ਨਾਲ ਗੁੱਸਾ ਨਿਕਲ ਗਿਆ ਟੋ JCB ਵਾਲੇ ਦਾ, ਤੇ ਉਦੋਂ ਬਾਅਦ ਇਸਨੇ JCB ਛੱਡ ਕੇ ਉੱਥੇ ਆਪ ਮੌਕੇ ਤੋਂ ਫਰਾਰ ਹੋ ਗਿਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਅ, ਗੁੱਸਾ ਕਿਸ ਕਦਰ JCB ਦੇ ਡਰਾਈਵਰ ਨੂੰ ਆ ਗਿਆ ਕਿ ਉਸਨੇ ਫਿਰ JCB ਦਾ ਪੰਜਾ ਜਿਹੜਾ ਹੈਗਾ ਉਹ ਟੋਲ ਪਲਾਜ਼ੇ ਤੇ ਹੀ ਚਲਾਉਣਾ ਸ਼ੁਰੂ ਕਰ ਦਿੱਤਾ। ਛਿਜਰਸੀ ਟੋਲ ਪਲਾਜ਼ੇ ਦੀਆਂ ਇਹ ਤਸਵੀਰਾਂ ਹੈ। ਆ ਬੂਥ ਨੰਬਰ ਜਿਹੜਾ ਚੌਦਾਂ ਤੇ ਪੰਦਰਾਂ ਦੇ ਉੱਤੇ ਜਿਹੜਾ ਹੈਗਾ JCB ਦਾ ਪੰਜਾ ਚੱਲਿਆ ਹੈ। ਕਿਸੇ ਗੱਲ ਨੂੰ ਲੈ ਕੇ ਤਲਖੀ ਜਿਹੜੀ ਹੈ ਟੋਲ ਪਲਾਜ਼ੇ ਦੇ ਕਰਮੀਆਂ ਦੇ ਵਿੱਚ ਤੇ JCB ਦੇ ਡਰਾਈਵਰ ਦੇ ਵਿੱਚ ਜਿਹੜੀ ਹੈ ਹੋ ਗਈ ਸੀ, ਸ਼ੁਰੂ ਹੋਈ ਸੀ, ਪਰ ਇੱਥੇ JCB ਵਾਲੇ ਨੇ ਹੱਥੋਂ ਪਾਈ ਕਰਨ ਦੀ ਬਜਾਏ JCB ਦਾ ਪੰਜਾ ਹੀ ਟੋਲ ਪਲਾਜ਼ੇ ਤੇ ਚਲਾ ਦਿੱਤਾ ਤੇ ਬ- ਆ ਤੁਸੀਂ ਦੇਖ ਸਕਦੇ ਹੋ ਨੁਕਸਾਨ ਕਿੰਨਾ ਕੁ ਹੋਇਆ, ਸ਼ੀਸ਼ੇ ਜਿਹੜੇ ਆ ਤੋੜ ਦਿੱਤੇ ਗਏ ਆ। ਅੰਦਰਲੇ ਪਾਸੇ ਜਿਹੜੇ ਬੰਦੇ ਸੀ ਉਹਨਾਂ ਨੇ ਭੱਜ ਕੇ ਆ ਉੱਥੇ ਟ- ਬੂਥ ਨੂੰ ਛੱਡ ਕੇ ਉਹਨਾਂ ਨੇ ਭੱਜਣ ਦੇ ਵਿੱਚ ਹੀ ਆਪਣਾ ਭਲਾ ਸਮਝਿਆ। ਇੱਕ ਕਿਸੇ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਨੇ ਆਪਣੀ ਜਾਨ ਬਚਾਈ ਆ, ਪਰ ਟੋਲ ਪਲਾਜ਼ੇ ਆ JCB ਦਾ ਜਿਹੜਾ ਡਰਾਈਵਰ ਆ ਉਹ ਮੌਕੇ ਤੋਂ ਹੁਣ ਫਰਾਰ ਹੋ ਚੁੱਕਿਆ ਹੈ। ਪੁਲਿਸ ਨੂੰ ਇਸ ਦੀ ਇਤਲਾਹ ਦੇ ਦਿੱਤੀ ਗਈ ਹੈ। ਪੁਲਿਸ ਨੇ ਛਾਣਬੀਣ ਅ, ਸ਼ੁਰੂ ਕਰ ਦਿੱਤੀ ਹੈ। ਗ੍ਰਿਫਤਾਰੀ ਦੇ ਲਈ ਆ ਜਿਹੜੀ ਹੈ ਪੁਲਿਸ ਭਾਲ ਦੇ ਵਿੱਚ ਜੁਟ ਗਈ ਹੈ। ਅਕਸਰ ਬਹੁਤ ਸਾਰੀਆਂ ਤਸਵੀਰਾਂ ਟੋਲ ਪਲਾਜ਼ੇ ਤੋਂ ਸਾਹਮਣੇ ਆਉਂਦੀਆਂ ਰਹਿੰਦੀਆਂ, ਜਿੱਥੇ ਲੋਕਾਂ ਦੀ ਟੋਲ ਪਲਾਜ਼ਿਆਂ ਵਾਲਿਆਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ, ਟੋਲ ਨੂੰ ਲੈ ਕੇ ਅ, ਜਿਹੜੀ ਹੈ ਤੂੰ ਤੂੰ ਮੈਂ ਮੈਂ ਲੜਾਈ ਹੁੰਦੀ ਆਪਾਂ ਅਕਸਰ ਦੇਖਦੇ ਹਾਂ। ਜਦੋਂ ਇਹ JCB ਦਾ ਪੰਜਾ ਜਿਹੜਾ ਹੈਗਾ ਟੋਲ ਪਲਾਜ਼ੇ ਤੇ ਚੱਲਿਆ।